ਤਾਂ ਮੇਰਾ ਨਾਂ, ਮੇਰੇ ਬੱਚੇ ਨੂੰ ਮਾਰ ਕੇ ਇੱਥੇ ਸੁੱਟ ਗਏ।
ਹਾਂਜੀ।
ਉਹ ਕੋਠੇ ਤੇ ਗਿਆ ਸੀ, ਉਹਨਾਂ ਨੇ ਤੇ ਚਾਰ ਪੰਜ ਜਣਿਆਂ ਨੇ ਮਾਰ ਕੇ, ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਸੀ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ, ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਗਏ। ਰਵੀ ਤੇ ਇੱਕ ਉਹ ਦੂਜਾ ਕੀ ਨਾਮ ਆ, ਬੋਵੀ।
ਇਹ ਕਿਉਂ ਮਾਰਿਆ? ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਕਿ ਕੀ ਸੀ?
ਪਤਾ ਨਹੀਂ। ਦੁਸ਼ਮਣੀ ਇਹਨਾਂ ਨੇ ਪੁਰਾਣੀ ਸਾਡੀ ਦੁਸ਼ਮਣੀ ਥਾਂ ਦੀ, ਪੁਰਾਣੀ ਦੁਸ਼ਮਣੀ ਸਾਡੀ ਕੋਈ ਨਹੀਂ। ਜਗ੍ਹਾ ਤੋਂ ਇਹਨਾਂ ਸਾਡੇ ਗਹਿਣੇ ਅਸੀਂ ਪਾਈ ਸੀ ਤੇ ਗਹਿਣ ਤੋਂ ਛਡਾਈ ਤੇ ਮੁੜ ਕੇ ਕੋਈ ਦ- ਹਾਨੀ ਤੋਂ ਉਹ ਹੱਸਦੇ ਖੇਡਦੇ ਹਾਂ ਘਰ ਚ, ਸਾਨੂੰ ਕੋਈ ਪਤਾ ਹੀ ਨਹੀਂ ਪਿਆ ਇਹਨਾਂ ਦੁਸ਼ਮਣੀਆਂ ਕੱਢਣੀ ਇਹਨਾਂ।
ਇਹ ਕਿਹੜੀ ਜਗ੍ਹਾ ਤੋਂ ਵਾਕਿਆ ਤੇ ਕਿੰਨੇ ਵਜੇ ਹੋਇਆ ਜੀ ਇਹ?
ਇਹ ਛੇ ਕੁ ਵਜੇ ਦੀ ਗੱਲ ਜੋ।
ਇਹ ਕਿਹੜੀ ਕਿਹੜਾ ਵਾਕਿਆ, ਇਲਾਕਾ ਕਿਹੜਾ ਹੈਗਾ ਜੀ ਇਹ?
ਸੰਜੇ ਗਾਂਧੀ ਕਲੋਨੀ, ਨਵੀਂ ਆਬਾਦੀ।
ਠੀਕ ਹੈ ਜੀ। ਮੌਕੇ ਤੇ ਪੁਲਿਸ ਆਈ ਸੀ?
ਨਹੀਂ, ਮੋ- ਹੁਣ ਸਵੇਰੇ ਆਈ ਸੀ, ਸਵੇਰੇ ਮੌਕੇ ਤੇ ਆਈ ਸੀ। ਇਹਦੇ ਇਹਦੇ ਇੱਥੇ ਨੀਲ ਨੂਲ ਵੀ ਸਾਰੇ ਪਏ ਸੀ।
ਕੀ ਮਾਰਿਆ? ਗੋਲੀਆਂ ਗਾਲੀਆਂ ਮਾਰੀਆਂ ਕਿ ਕੀ ਮਾਰਿਆ?
ਸੱਟਾਂ ਬੜੀਆਂ ਲਾਈਆਂ।
ਪਤਾ ਨਹੀਂ ਕੀ ਮਾਰਿਆ ਇਹਨਾਂ ਨੇ, ਕ- ਕੱਟ- ਕੁੱਟਿਆ ਹੀ ਆ ਇਹਨਾਂ ਨੇ।
ਹੁਣ ਮੰਗ ਕੀ ਕਰਦੇ?
ਹਾਂ, ਸੱਟਾਂ ਲੱਗੀਆਂ ਇੱਥੇ, ਕ- ਕੰਧਾਂ ਨਾਲ ਮਾਰਿਆ, ਚੁੱਕ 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 ਕੇ ਮਾਰਿਆ ਇਹਨਾਂ ਨੇ।
ਗਿੱਟਾ ਸਾਰਾ ਤੋੜਤਾ, ਬਾਂਹ ਤੋੜਤੀ।
ਹੁਣ ਮੰਗ ਕੀ ਕਰਦੇ ਤੁਸੀਂ? ਮੰਗ ਕੀ ਕਰਦੇ ਹੋ?
ਮੰਗ ਮੈਂ ਉਹ ਕਰਦੀ, ਮੈਨੂੰ ਇਨਸਾਫ ਚਾਹੀਦਾ ਜੋ। ਮੈਂ ਇਕੱਲੀ ਰਹਿ ਗਈ, ਮੇਰਾ ਕੋਈ ਨਹੀਂ ਹੈਗਾ।
ਉਮਰ ਉਮਰ ਕਿੰਨੀ ਸੀ ਮੁੰਡੇ ਦੀ ਜੀ?
ਮੁੰਡੇ ਦੀ ਉਮਰ ਅ, ਸਤਾਈ ਸਾਲ।
ਮੇਰਾ ਨਾਮ ਪ੍ਰਿਆ। ਮੇਰੀ ਮਾਂ ਇਕੱਲੀ ਰਹਿ ਗਈ। ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖੇ ਨਾਲ ਬੁਲਾ ਕੇ ਕੋਠੇ ਤੇ। ਪਤਾ ਨਹੀਂ ਕੀ ਕੀਤਾ, ਸੱਟਾਂ ਸੁੱਟਾਂ ਬੜੀਆਂ ਲਾਈਆਂ ਆ। ਗਿੱਟਾ ਵੀ ਤੋੜਦਾ, ਉਹਦੀ ਬਾਂਹ ਤੋੜੀ ਆ, ਮੂੰਹ ਤੇ ਬੜੀ ਸੱਟ ਲਾਈ ਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ?
ਸਾਨੂੰ ਸਵੇਰੇ ਲੱਗਾ ਸਾਢੇ ਛੇ ਵਜੇ ਪਤਾ।
ਕੋਈ ਗੁੱਡੀਆਂ ਕੱਢੀਆਂ ਤਾਂ ਕੋਈ ਕਿ ਕੀ ਕੋਈ ਤਰ੍ਹਾਂ
ਨਹੀਂ, ਪਤਾ ਨਹੀਂ। ਗੁੱਡੀਆਂ ਡਾਂਦੇ ਸੀ ਕੋਠੇ ਦੇ ਉੱਤੇ। ਕੋਠੇ ਤੇ ਬੁਲਾਇਆ ਇਹਨਾਂ ਨੇ ਧੋਖੇ ਨਾਲ। ਪਹਿਲੇ ਆਪਣੇ ਕੋਠੇ ਤੇ ਕਹਿੰਦੇ ਆ ਜਾ, ਇੱਥੇ ਚੜਾਉਂਦੇ ਗੁੱਡੀਆਂ। ਫਿਰ ਇਹਨਾਂ ਨੇ ਮਾਰਤਾ ਉਹਨੂੰ ਧੋਖੇ ਨਾਲ ਕੁੱਟ ਮਾਰ ਕੇ।
ਤੁਹਾ- ਤੁਹਾਡੇ ਬ੍ਰਦਰ ਦਾ ਨਾਮ ਕੀ ਹੈਗਾ ਸੀ?
ਵਿਕਾਸ। ਦਿਹਾੜੀ ਲਾਉਂਦੇ ਸੀ, ਕਬਾੜ ਦੀ ਦੁਕਾਨ ਤੇ ਲੱਗਾ ਸੀ।
ਵਾਲਮੀਕੀ ਅੱਜ ਅਸੀਂ ਨਵੀਂ ਆਬਾਦੀ ਕਰਮਪੁਰੇ ਦੇ ਮਹੱਲੇ ਵਿੱਚ ਆਏ ਹਾਂ, ਜਿੱਥੇ ਇੱਕ ਹੈਪਨਿੰਗ ਹੋਈ ਆ ਕਿ ਕੋਠੇ ਦੇ ਉੱਤੇ ਪਾਰਟੀ ਚੱਲਦੀ ਸੀ ਜਿਹਨੂੰ ਧੱਕਾ ਦੇ ਕੇ ਮੁੰਡੇ ਨੂੰ ਥੱਲੇ ਸੁੱਟਿਆ ਗਿਆ, ਜਿਹਦੀ ਲਗਭਗ ਮੌਕੇ ਤੇ ਹੀ ਮੌਤ ਹੋ ਗਈ। ਹਸਪੀਟਲ ਵੀ ਲੈ ਕੇ ਗਏ। ਜਿਨ੍ਹਾਂ ਦਾ ਬੱਚਾ ਵਾ, ਉਹ ਵਿਧਵਾ ਬੀਬੀ ਆ ਕਿ ਜਿਹਦੇ ਘਰ ਦਾ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ। ਲੇਕਿਨ ਮੁਹੱਲੇ ਵਿੱਚ ਅਸੀਂ ਪਤਾ ਕੀਤਾ, ਜੋ ਡੀਪੂ ਵਾਲਾ ਪਰਸਨ ਹੈ, ਵਾਲਮੀਕੀ ਮੰਦਿਰ ਉੱਤੇ ਵੀ ਉਸਨੇ ਕਬਜ਼ਾ ਕੀਤਾ ਪਿਆ। ਆਮ ਪਬਲਿਕ ਦੀ ਨੋ ਐਂਟਰੀ, ਗਲੀ ਦੇ ਉੱਤੇ ਵੀ ਉਹਨਾਂ ਛੱਤ ਕੇ ਛੱਤ ਪਾਈ ਹੋਈ ਆ, ਨੋ ਰਜਿਸਟਰੀ, ਨੋ ਡਾਕੂਮੈਂਟ। ਹਮੇਸ਼ਾ ਹਰ ਬੰਦੇ ਨਾਲ ਧੱਕਾ ਹੀ ਕਰਦਾ ਪਿਆ। ਮੈਂ ਤੇ ਜੋ ਅੱਜ ਸੁਣਿਆ ਕਿ ਇਹ ਹੈ ਕਿ ਕਿਨੂੰ ਤੀਹ ਹਜ਼ਾਰ ਦੇ ਕੇ ਉਹਦਾ ਤਿੰਨ ਲੱਖ ਬਣਾ ਲੈਂਦਾ, ਫਿਰ ਉਹਦਾ ਚੈੱਕ ਭਰ ਕੇ ਲਾ ਦਿੰਦਾ, ਫਿਰ ਧੱਕੇਸ਼ਾਹੀ ਨਾਲ ਹਮੇਸ਼ਾ ਹੀ ਧੱਕਾ ਹੀ ਕਰੀ ਜਾਂਦਾ ਹੈ। ਅਸੀਂ ਅੱਜ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਮੀਡੀਏਟਲੀ ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ, ਸਵੇਰੇ ਦਸ ਵਜੇ ਉੱਥੇ ਚੌਂਕ ਦੇ ਵਿੱਚ ਡੈੱਡ ਬੋਡੀ ਰੱਖ ਕੇ ਇਹਨਾਂ ਦਾ ਜੋ ਇੰਸਪੈਕਟਰ ਹੈ, ਡੀਐਸਪੀ, ਉਹਨਾਂ ਦਾ ਸਿਆਪਾ ਕੀਤਾ ਜਾਵੇਗਾ। ਕਿਉਂ ਨਹੀਂ ਉਹਨਾਂ ਤਿੰਨ ਸੌ ਦੋ ਦਾ ਪਰਚਾ ਕੀਤਾ? ਮੈਂ ਐਸਐਚਓ ਨਾਲ ਗੱਲ ਕੀਤੀ, ਉਹਨੇ ਕਿ ਸ਼ੱਕ ਆ। ਜੇ ਸ਼ੱਕ ਹੈ ਤੇ ਤਿੰਨ ਸੌ ਦੋ ਦਾ ਪਰਚਾ ਕਰੇ, ਫਿਰ ਡਾਊਟ ਕਰ ਰਹੇ, ਬਾਕੀ ਪੋਸਟਮਾਰਟਮ ਦੇ ਜੋ ਰਿਪੋਰਟ ਹੈ ਫਿਰ ਅੱਗੇ ਅਗਲੀ ਗੱਲ ਹੈ। ਹੁਣ ਪਰਚਾ ਐਫ ਆਈ ਆਰ ਦਰਜ ਕਰੇ, ਅਰੈਸਟ ਕਰੇ ਉਹਨਾਂ ਨੂੰ। ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ। ਜਿੰਨੀ ਦੇਰ ਤਿੰਨ ਸੌ ਦੋ ਦਾ ਪਰਚਾ ਨਹੀਂ ਹੁੰਦਾ, ਉਨੀ ਦੇਰ ਸੰਸਕਾਰ ਨਹੀਂ ਕੀਤਾ ਜਾਵੇਗਾ। ਧੰਨਵਾਦ।
Vishal Sabharwal ji, Dhuna Sahib trust vice chairman national. ਇਹ ਬੜੀ ਦੁੱਖ ਦੀ ਘੜੀ ਹੈ ਜੀ, ਉਹਨਾਂ ਦਾ ਜਵਾਨ ਬੱਚਾ ਚਲੇ ਗਿਆ, ਬਾਈ ਸਾਲ ਦਾ ਬੱਚਾ ਸੀਗਾ। ਬਹੁਤ ਜ਼ਿਆਦਾ ਸਾਡਾ ਹਿਰਦੇ ਵਲੂੰਧਿਆ ਗਿਆ ਜੀ। ਅਸੀਂ ਮਹੱਲੇ ਦੇ ਲੋਕ ਹਾਂ, ਅਸੀਂ ਵਸਨੀਕ ਹਾਂ ਇਸ ਮਹੱਲੇ ਦੇ। ਕੋਈ ਵੀ ਹੈਪਨਿੰਗ ਹੁੰਦੀ ਹੈ, ਸਾਨੂੰ ਬਹੁਤ ਦੁੱਖ ਲੱਗਦਾ ਆ। ਇਹ ਬਹੁਤ ਵੱਡਾ ਨੁਕਸਾਨ ਹੋਇਆ, ਇੱਕ ਵਿਡੋ ਜਨਾਨੀ ਦੇ ਨਾਲ ਉਹਦਾ ਬੱਚਾ ਚਲੇ ਜਾਣਾ। ਇਹ ਤੋਂ ਵੱਡਾ ਸਦਮਾ ਕਦੇ ਵੀ ਕਿਸੇ ਨੂੰ ਨਾ ਹੁੰਦਾ ਤੇ ਨਾ ਕੋਈ ਬਰਦਾਸ਼ਤ ਕਰਨ ਵਾਲਾ ਹੈਗਾ। ਕੋਈ ਕੁਦਰਤ ਵੱਲੋਂ ਹੋਇਆ ਭਾਣਾ ਵਰਤ- ਵਾਪਰਿਆ ਹੋਵੇ ਤਾਂ ਉਹ ਤਾਂ ਬਰਦਾਸ਼ਤ ਕੀਤਾ ਜਾਂਦਾ, ਜਿਹੜਾ ਰੰਦਸ਼ ਦੇ ਨਾਲ ਕਤਲ ਕੀਤਾ ਗਿਆ, ਇਹ ਨਹੀਂ ਭਾਣਾ ਬਰਦਾਸ਼ਤ ਹੁੰਦਾ ਜੀ। ਦੇਖੋ, ਰੰਜਤਾਂ ਹੁੰਦੀਆਂ ਆ, ਜੇ ਕਿਸੇ ਨੂੰ ਕੋਈ ਜ਼ਮੀਨ ਕਰਕੇ, ਕੋਈ ਪੈਸੇ ਕਰਕੇ ਕਿਸੇ ਦਾ ਜੀ ਲੈ ਲੈਣਾ, ਇਹ ਬਹੁਤ ਔਖਾ ਕੰਮ ਆ ਜੀ। ਇਹ ਉਸ ਮਾਂ ਨੂੰ ਪੁੱਛ ਕੇ ਵੇਖਿਆ ਜਾਏ ਵੀ ਨੁਕਸਾਨ ਕੀ ਹੋਇਆ ਅੱਜ। ਇਹ ਪ੍ਰੋਪਰਟੀ ਜਿਹੜੀ ਆ ਨਾ, ਇਹ ਜਗ੍ਹਾ ਲਾਲਚ ਲੋਕ ਲਾਲਚਾਂ ਦੇ ਨਾਲ ਲੋਕਾਂ ਨੇ ਬਰਬਾਦ ਕਰਤੀ ਆ ਜੀ, ਦੁਨੀਆ ਨਸ਼ੇ ਨਾਲ ਬਰਬਾਦ ਕਰਤੀ ਆ ਜੀ। ਬਸ ਇਹ ਹੈ ਜੀ, ਇਨਸਾਫ ਚਾਹੀਦਾ, ਪ੍ਰਸ਼ਾਸਨ ਇਨਸਾਫ ਕਰੇ। ਧੂਣਾ ਸਾਹਿਬ ਬਸਨ।
ਸਰ, ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਦੇ ਕੋਲ ਪਹਿਲੇ ਵੀ ਕੋਈ?
ਦੇਖੋ ਜੀ, ਇਹ ਰੰਜਿਸ਼ਾਂ ਇਹਨਾਂ ਦੀਆਂ ਪ੍ਰੋਪਰਟੀ ਦੀਆਂ ਬੜੀਆਂ ਪੁਰਾਣੀਆਂ ਜੀ। ਤੀਹ ਹਜ਼ਾਰ ਲੈਣਾ ਦੇਣਾ ਲੈਣਾ, ਇਹ ਤਾਂ ਬਣਿਆ ਸੀਗਾ ਜੀ। ਇੱਕ ਬੇਟੇ ਨੂੰ ਲੈ ਜਾਣਾ, ਇਹ ਤਾਂ ਪ੍ਰਸ਼ਾਸਨ ਦੀ ਇਨਕੁਆਰੀ ਹੈ ਜੀ। ਪ੍ਰਸ਼ਾਸਨ ਨਿਆਂ ਦਿਵਾਵੇ। ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਕਿ ਪ੍ਰਸ਼ਾਸਨ ਸਾਨੂੰ ਇਨਸਾਫ ਦਿਵਾਵੇ।
ਕੱਲ੍ਹ ਜੀ ਲੋਹੜੀ ਦਾ ਤਿਉਹਾਰ ਸੀਗਾ।
ਹਾਂਜੀ।
ਇੱਕ ਬੋਬੀ ਨਾਂ ਦਾ ਮੁੰਡਾ ਵਾ, ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋਹੜੀ ਦਾ ਤਿਉਹਾਰ ਮਨਾ ਰਹੇ ਸੀ ਆਪਣੇ ਰਿਸ਼ਤੇਦਾਰਾਂ ਦੇ ਨਾਲ। ਇਹ ਗੁਆਂਢੀ ਆ ਵਿਕਾਸ, ਤੇ ਇਹ ਵੀ ਉੱਥੇ ਚਲੇ ਗਿਆ। ਇਹਨਾਂ ਨੇ ਗੁੱਡੀਆਂ ਵੀ ਉਡਾਈਆਂ ਤੇ ਸ਼ਰਾਬ ਵਗੈਰਾ ਵੀ ਪੀਤੀ ਆ। ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹਨਾਂ ਬੈੱਡ ਤੇ ਪਾਤਾ। ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ ਛੇ ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ।
ਸਰ, ਉਮਰ ਇਹਦੀ ਕਿੰਨੀ ਸੀ, ਕੁਝ ਪਤਾ ਲੱਗਾ?
ਇਹਦੀ ਸਤਾਈ ਸਾਲ ਉਮਰ ਹੈ ਜੀ, ਕੁਆਰਾ ਹੈ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਪਤਾ ਲੱਗਾ ਕੋਈ ਰੰਜਿਸ਼?
ਨਹੀਂ, ਇਹਨਾਂ ਨੂੰ ਨਹੀਂ ਪਤਾ ਪੁਰਾਣੀ ਇਹਨਾਂ ਨਾਲ ਰੰਜਿਸ਼ ਕੋਈ। ਪੁਰਾਣੀ ਰੰਜਿਸ਼ ਤੇ ਕਹਿੰਦੇ ਜਗ੍ਹਾ ਦੀ ਸੀ ਪਹਿਲਾਂ, ਕੋਈ ਡੇਢ ਕੁ ਸਾਲ ਪਹਿਲਾਂ ਚੱਲਦੀ ਸੀਗੀ, ਉਹ ਉਹਨਾਂ ਦਾ ਰਾਜੀਨਾਮਾ ਹੋ ਚੁੱਕਾ ਹੈ, ਹੁਣ ਨਵੀਂ ਰੰਜਿਸ਼ ਤਾਂ ਨਹੀਂ ਹੈ।
ਅੱਛਾ ਜੀ। ਸਰ, ਹੁਣ ਬੰਦੇ ਜਿਹੜਾ ਪਤਾ ਫੜੇ ਗਏ ਕਿ ਨਹੀਂ?
ਬੰਦੇ ਜੀ ਇੱਕ ਫੜਿਆ ਵਾ, ਦੂਜਾ ਘਰੋਂ ਫਰਾਰ ਹੈ।
ਸਰ, ਬਾਕੀ ਵੀ ਅਰੈਸਟ ਹੋਏਗੇ ਜਲਦੀ?
ਬਿਲਕੁਲ ਜੀ, ਰੇਡ ਰੇਡ ਕਰਨ ਰਹੇ ਆ।